ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗਲੋਬਲ ਸਿੱਖਸ ਦੇ ਵੇਅਰ ਹਾਊਸ ਦੇ ਵਿਚਕਾਰ ਗੁਰਦਾਸਪੁਰ 'ਚ ਖੜ੍ਹੇ ਹਾਂ। ਸੋ ਜਿਵੇਂ ਜਿਵੇਂ ਅਸੈਸਮੈਂਟ ਦਾ ਫੇਜ਼ ਸਾਡਾ ਅੱਗੇ ਅੱਗੇ ਵੱਧਦਾ ਜਾ ਰਿਹਾ ਹੈ ਔਰ ਜੋ ਘਰਾਂ ਦੇ ਹਾਲਾਤ ਅਸੀਂ ਗਰਾਊਂਡ ਜ਼ੀਰੋ ਤੇ ਦੇਖ ਰਹੇ ਹਾਂ, ਹਰ ਇੱਕ ਅਪਡੇਟ ਅਸੀਂ ਸੰਗਤ ਨੂੰ ਮੌਕੇ ਮੌਕੇ ਪਹੁੰਚਾ ਰਹੇ ਹਾਂ। ਸੋ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਆਹ ਟਰੱਕ ਜਿਹੜਾ ਪੂਰਾ ਅ, ਇੱਕ ਪੂਰਾ ਵੱਡਾ ਟਰੱਕ ਲੋਡ ਹੋ ਕੇ ਵਾਸ਼ਿੰਗ ਮਸ਼ੀਨਸ ਦਾ ਪਹੁੰਚਿਆ। ਸੋ ਆਹ ਵੀਰ ਹਰੀ ਅ, ਸਾਰੇ ਮੇਰੀ Karan Aujla ਬਾਈ ਨਾਲ, ਜੋ ਕਿ ਬਹੁਤ ਪ੍ਰਸਿੱਧ ਗਾਇਕ ਨੇ, ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ Requirement ਪੁੱਛੀ, ਤਾਂ Requirement ਦੇ ਅਕੋਰਡਿੰਗਲੀ ਸਾਨੂੰ, ਕਿਉਂਕਿ washing machine, fridge, bed, double bed, ਗੱਦੇ, ਕਿਚਨ ਸੈੱਟ, ਗੈਸ ਚੁੱਲ੍ਹਾ, ਹੁਣ ਉਹ ਸਾਰੀ ਚੀਜ਼ਾਂ ਦੀ Requirement ਹੈ ਜਿਹੜੀ ਕਿ ਸਾਡੀ ਸੈਕਿੰਡ Requirement list ਅਸੀਂ ਕੱਢੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੈਸੇਜ ਦੇ ਉੱਤੇ, ਇੱਕ ਆਵਾਜ਼ ਦੇ ਉੱਤੇ ਕਿਵੇਂ ਸੰਗਤ ਔਰ ਕਿਵੇਂ ਜਿਹੜੇ ਪੰਜਾਬ ਨੂੰ ਪਿਆਰ ਕਰ ਰਹੇ ਨੇ, ਉਹ ਸਮਾਨ ਟਰੱਕ ਦੇ ਟਰੱਕ ਭੇਜ ਰਹੇ ਨੇ। ਔਰ ਮੈਂ ਇਸ ਵੀਡੀਓ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ ਕਿ ਅ, ਤੁਸੀਂ ਜਿਹੜਾ ਦਸਵੰਧ ਹੈ ਉਹ ਸਾਨੂੰ, ਜੋ ਸਾਨੂੰ ਸਮਾਨ ਚਾਹੀਦਾ, ਤੁਸੀਂ ਸਮਾਨ ਲੈ ਕੇ ਸਾਨੂੰ ਭੇਜੋ ਤਾਂ ਜੋ ਅਸੀਂ ਉਹ ਸਿੱਧਾ ਹੀ ਸਮਾਨ ਉਹ ਲੋਕਾਂ ਤੱਕ, ਉਹ ਬੈਨੀਫਿਸ਼ਰੀਜ਼ ਤੱਕ ਪਹੁੰਚਾ ਪਾਈਏ। ਸੋ ਮੈਂ ਬਹੁਤ ਧੰਨਵਾਦ ਕਰਦਾ ਕਰਨ ਔਜਲੇ ਬਾਈ ਦਾ ਕਿ ਜਿਨ੍ਹਾਂ ਨੇ ਇਹ ਸੇਵਾ ਆਪਣੇ ਝੋਲੀ ਪਾਈ ਔਰ ਸਾਨੂੰ ਇਹ ਸਮਾਨ ਭੇਜਿਆ, ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਕੱਲ੍ਹ ਗੱਲ ਹੋਈ ਤੇ ਲੈਸ ਦੈਨ ਚੌਵੀ ਆਵਰਸ 'ਚ ਉਹਨਾਂ ਨੇ ਟਰੱਕ ਹੈ ਜਿਹੜਾ ਉਰੇ ਉਤਾਰ ਦਿੱਤਾ। ਸੋ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।